ਵਿਰੋਧੀ ਤਾਂ ਇਹ ਕਹਿੰਦੇ ਤੁਸੀਂ ਅ, ਗੰਦੇ ਨਾਲੇ ਦਾ ਹੈਗਾ ਪ੍ਰੋਪਰ ਹੱਲ ਹੀ ਨਹੀਂ ਅਗਰ ਉਹਨੂੰ ਕੱਢ ਰਹੇ ਹੈਗੇ।
ਡਿਬੇਟ ਕਰਾ ਲਓ ਨਾ ਯਾਰ, ਆਪਾਂ ਗੱਲ ਕਰਦੇ ਆਂ, ਗੱਲ ਨੂੰ ਸਿਰੇ ਲਾਇਆ ਕਰੋ। ਜਿਹੜਾ ਬੰਦਾ ਤੁਹਾਨੂੰ ਕਹਿੰਦਾ ਉਹਦਾ ਬਾਈ ਨੇਮ ਨਾ ਲਓ, ਮੈਂ ਉਹਨੂੰ ਫੋਨ ਤੇ ਰਿਕੁਐਸਟ ਕਰਨਾ ਵੀ ਇੱਥੇ ਆ ਜਾ, ਆਪਾਂ ਡਿਬੇਟ ਕਰਦੇ।
ਅਸੀਂ ਕਹੀਏ ਕਿ ਸਾਰੇ ਹੀ ਕਾਰਜ ਇੱਕ ਵਾਰ ਦੇ ਵਿੱਚ ਹੋ ਜਾਣ, ਇਹ ਮੁਮਕਿਨ ਨਹੀਂ ਹੈ।
ਸਾਢੇ ਤਿੰਨ ਸਾਲ ਤੋਂ ਪੱਕੀ ਫੋਕਲੈਨ ਮਸ਼ੀਨ ਇਸ ਦਰਿਆ ਤੇ ਹੈ। ਜੇ ਫੋਕਲੈਨ ਮਸ਼ੀਨ ਨਾ ਲੱਗੀ ਹੁੰਦੀ ਤੇ ਅੱਜ ਬਹੁਤ ਬੁਰਾ ਹਾਲ ਹੁੰਦਾ। ਬਾਕੀ ਵਿਰੋਧੀਆਂ ਨੇ ਤੇ ਬੋਲੀ ਜਾਣਾ ਭਾਜੀ, ਉਹ ਤਾਂ
ਨਜ਼ਰ ਤਾਂ ਨਹੀਂ ਲੱਗੀ ਕਿਤੇ ਬਾਰ-ਬਾਰ ਜਿਹੜਾ ਚਲਾਇਆ ਆਪਾਂ ਇੱਕ ਹਜ਼ਾਰ ਕਰੋੜ ਦੀ ਨਿਗਰ ਅ, ਨਗਰ ਨਿਗਮ ਇੱਕ ਹਜ਼ਾਰ ਕਰੋੜ ਦੀ, ਉਹ ਨਜ਼ਰ ਤਾਂ ਨਹੀਂ ਲੱਗੀ?
ਨਹੀਂ ਨਹੀਂ, ਨਜ਼ਰ ਨਹੀਂ ਲੱਗਦੀ ਹੁੰਦੀ। ਇਹ ਤਾਂ ਲੋਕਾਂ ਦੀਆਂ ਤਾਂ ਚਾਵਾਂ ਤੇ ਖੁਸ਼ੀਆਂ ਜਿਹੜੀਆਂ ਦੋ ਤਿੰਨ ਇਹੋ ਜਿਹੇ ਲੋਕ ਹੁੰਦੇ ਨੇ, ਉਹਨਾਂ ਸਾਡੇ ਸਿਹਤ ਤੇ ਅਸਰ ਨਹੀਂ ਹੁੰਦਾ।
ਉੱਤਰੀ ਖੇਤਰ ਦੇ ਵਿੱਚ ਕਹੀਏ ਤਾਂ ਸੜਕਾਂ ਦਾ ਉਦਘਾਟਨ ਕੀਤਾ ਜਾ ਰਿਹਾ। ਚੌਧਰੀ ਮਦਨ ਲਾਲ ਬੱਗਾ ਜੀ ਦੇ ਨਾਲ ਮੇਅਰ ਇੰਦਰਜੀਤ ਕੌਰ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, Ludhiana ਕਾਰਪੋਰੇਸ਼ਨ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਟੁੱਟੀਆਂ ਸੜਕਾਂ ਔਰ ਬਰਸਾਤਾਂ ਕਾਰਨ ਜਿਹੜਾ ਹੈਗਾ ਹਾਲਾਤ ਬਣ ਰਹੇ ਸੀ, ਉਹਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀਗੀ ਔਰ ਹੁਣ ਮਹਿਜ਼ ਇੱਕ ਸੜਕ ਦੇ ਉਦਘਾਟਨ ਨਾਲ ਕਿਆ ਹਾਲਾਤ ਬਦਲਣਗੇ?
ਆਰਾਮ ਨਾਲ, ਆਰਾਮ ਨਾਲ। ਬਿਲਕੁਲ, ਕਿਉਂਕਿ ਮੇਨ ਰੋਡ ਹੈ, ਤਕਰੀਬਨ ਕਾਫੀ ਏਰੀਆ ਨੂੰ ਮਾਰ ਕਰਦੀ ਹੈ, ਲਾਡੋਵਾਲ ਤੱਕ ਜਾਂਦੀ ਹੈ, ਬਾੜ ਬਾੜ ਬੱਲੋ ਕੀ ਜਾਂਦੀ ਹੈ, ਪਲੱਸ ਸਾਰਾ ਗਿੱਲ ਹਲਕਾ ਇਹਦੇ ਨਾਲ ਅਟੈਚ ਹੈ। ਇਹ ਰੋਡ ਕਾਫੀ, ਜਿਵੇਂ ਆਪਾਂ ਕਹਿੰਦੇ ਨੇ, ਸਾਰੇ ਮੇਰੇ ਹਲਕੇ ਨੂੰ ਟੱਚ ਕਰਦੀ ਹੈ ਔਰ ਇਹਦੇ ਤਕਰੀਬਨ ਸੌ ਡੇਢ ਸੌ ਦੇ ਕਰੀਬ ਜਿਹੜੇ ਮੁਹੱਲੇ ਨੇ, ਜਿਹੜੇ ਇਲਾਕੇ ਜੁੜਦੇ ਆ, ਉਹਨਾਂ ਨੂੰ ਬਹੁਤ ਵੱਡੀ ਰਿਲੀਫ ਮਿਲਣੀ ਹੈ, ਕਿਉਂਕਿ ਇਹ ਕਾਫੀ ਦੇਰ ਤੋਂ ਡਿਮਾਂਡ ਵੀ ਸੀ ਕਿ ਸਾਨੂੰ ਪਤਾ ਵੀ ਸੀਗਾ ਅਸੀਂ ਬਣਾਉਣੀ ਹੈ, ਪਰ ਅਸੀਂ ਇਹਨੂੰ ਆਹਿਸਤਾ ਆਹਿਸਤਾ ਕਰ ਰਹੇ ਸੀ, ਕਿਉਂਕਿ ਦੋ ਤਿੰਨ ਜਗ੍ਹਾ ਤੋਂ ਟੁੱਟੀ ਸੀ, ਅਸੀਂ ਉਹਨੂੰ ਰਿਪੇਅਰ ਕਰ ਦਿੱਤਾ, ਰਿਪੇਅਰ ਕਰਨ ਨਾਲ ਚੱਲ ਗਈ ਸੀਗੀ ਬੜੀ ਵਧੀਆ। ਆਹ ਬਰਸਾਤਾਂ ਕਾਫੀ ਹੋਣ ਕਰਕੇ ਇਹਦਾ ਕਾਫੀ ਨੁਕਸਾਨ ਹੋਇਆ। ਤੁਸੀਂ ਰਸ ਮੈਂ ਤੁਹਾਡੇ ਮੈਂ ਕੈਮਰੇਮੈਨ ਨੂੰ ਕਹੂੰਗਾ ਦਿਖਾਣ ਕਿੰਨੀ ਕੁ ਟ੍ਰੈਫਿਕ ਹੈ ਇਸ ਰੋਡ ਤੇ, ਬਹੁਤ ਹੈਵੀ ਟ੍ਰੈਫਿਕ ਹੈ। ਸਾਨੂੰ ਉਸ ਦੇਖ ਕੇ ਅੱਗੇ ਬਣਦੀ ਸੀ ਬੀਐਮਪੀਸੀ ਦੀ, ਹੁਣ ਅਸੀਂ ਉਹਨੂੰ ਛੱਡ ਕੇ ਆਰਐਮਸੀ ਦੀ ਬਣਾਉਣ ਲੱਗੇ ਹਾਂ, ਸੀਮੈਂਟ ਕੰਕਰੀਟ ਦੀ ਸੜਕ ਬਣ ਜਾਏਗੀ, ਉਹਦੇ ਨਾਲ ਇਲਾਕਾ ਨਿਵਾਸੀ ਨੂੰ ਬਹੁਤ ਵੱਡੀ ਰਾਹਤ। ਔਰ ਇਹਦਾ ਲੇਵਲ ਕੱਢਾਂਗੇ, ਲੇਵਲ ਕੱਢ ਕੇ ਸੀਵਰ ਉਹ ਵੀ ਚੈੱਕ ਕਰਾਂਗੇ, ਸਟੋਮ ਸੀਵਰ ਦੇਖਾਂਗੇ ਥੱਲੇ ਕਿਹੜੀ ਜਗ੍ਹਾ ਤੇ, ਉਹ ਵੀ ਕੱਢਾਂਗੇ। ਸਾਰਾ ਜਿਹੜਾ ਆਉਣ ਵਾਲਾ ਟਾਈਮ ਹੈ, ਬਰਸਾਤਾਂ ਦਾ ਪਾਣੀ ਹੋਵੇ ਉਹ ਇੱਥੇ ਨਾ ਖੜੇ, ਲੋਕਾਂ ਨੂੰ ਇੱਕ ਫੈਸਿਲਿਟੀ ਮਿਲ ਜਾਏ। ਸੜਕ ਦਾ ਲੇਵਲ ਥੋੜ੍ਹਾ ਚੱਕਾਂਗੇ, ਇਹਦੇ ਨਾਲ ਜਿਹੜਾ ਨਾ ਜਿਹੜਾ ਪਾਣੀ ਡੰਪ ਕਰਦਾ ਉਹ ਨਹੀਂ ਡੰਪ ਹੋਏਗਾ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਇਹ ਅ, ਜਿਹੜੀ ਰੋਡ ਹੈ ਇਹਨੂੰ ਕੰਕਰੀਟ ਦੀ ਰੋਡ ਬਣਾਈ ਜਾਏਗੀ, ਲੇਕਿਨ ਅੰਦਰ ਜਿਹੜੀਆਂ ਅੰਦਰ ਰੋਡਸ ਹੈ ਜਾਂ ਇਹਨੂੰ ਤੁਸੀਂ ਲਿੰਕ ਕਰੋਗੇ, ਉਹ ਤਾਂ ਫਿਰ ਸਾਰੀਆਂ ਤੁਹਾਨੂੰ ਉਸੇ ਤਰ੍ਹਾਂ ਬਣਾਉਣੀਆਂ ਪੈਣਗੀਆਂ।
ਨਹੀਂ ਨਹੀਂ, ਬਿਲਕੁਲ ਸਾਰੀਆਂ ਆਰਐਮਸੀ ਦੀਆਂ ਸੜਕਾਂ ਨੇ। ਮੇਰਾ ਇਹ ਹਲਕਾ ਜਿਹੜਾ ਰਾਈਟ ਦਾ ਮੇਰਾ ਹਲਕਾ ਹੈ, ਇਹ ਨਾਰਥ ਹੈ ਜਿਹੜਾ ਬਿਲਕੁਲ ਸਾਹਮਣੇ ਹੈ, ਇਹ ਵੈਸਟ ਹਲਕਾ ਜੋਸ਼ੀ ਨਗਰ ਵੈਸਟ ਤੇ ਪੈ ਜਾਂਦਾ। ਉੱਥੇ ਵੀ ਦੇਖਾਂਗੇ ਕੋਈ ਇੱਥੇ ਦਿੱਕਤ ਹੋਏਗੀ ਤਾਂ ਕਰਾਂਗੇ। ਅਸੀਂ ਸਾਰੇ ਲੈਵਲ ਕੱਢਣੇ ਆ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਦੁਕਾਨਦਾਰ ਵੀਰ ਨੇ ਕਿਸੇ ਦੁਕਾਨ 'ਚ ਪਾਣੀ ਨਾ ਜਾਵੇ। ਇਹ ਸਾਰਾ ਲੈਵਲ ਕੱਢ ਕੇ ਫਿਰ ਇਹਨੂੰ ਅਸੀਂ ਬਣਾਵਾਂਗੇ, ਕਿਉਂਕਿ ਸਾਡੇ ਕੰਮ ਤਾਂ ਹੀ ਅੱਛੇ ਲੱਗਣਗੇ ਜੇ ਲੋਕਾਂ ਦੇ ਮੁਤਾਬਕ ਬਣੇਗੀ। ਜੇ ਆਪਾਂ ਡਿਕਟੇਟਰਸ਼ਿਪ ਹੀ ਕਰਨੀ ਹੈ ਤੇ ਨੈਚੁਰਲੀ ਬਣਾਏ ਨਾ ਬਣਾਏ ਦਾ ਕੋਈ ਫਾਇਦਾ ਨਹੀਂ ਹੈ। ਉਹਨੂੰ ਬੜੇ ਆਰਾਮ ਨਾਲ ਬਣਾਵਾਂਗੇ, ਢੰਗ ਨਾਲ ਬਣਾਵਾਂਗੇ, ਲੋਕਾਂ ਨੂੰ ਇੱਕ ਸਹੂਲਤ ਮਿਲੇ, ਨਾ ਕਿ ਉਹਨਾਂ ਨੂੰ ਨੁਕਸਾਨ ਹੋਵੇ।
ਤੇ ਹੁਣ ਇਹ ਕਿੰਨੀ ਅ, ਜਿਹੜੀ ਸੜਕ ਹੈ, ਕਿਹਦੀ ਦੀ ਲੰਬਾਈ ਕੀ ਰਹੇਗੀ ਔਰ ਇਹਦੀ ਪ੍ਰੋਜੈਕਟ ਅਮਾਉਂਟ ਕੀ ਹੈਗੀ?
ਇਹਦੀ ਅਮਾਉਂਟ ਜਿਹੜੀ ਹੈਗੀ ਹੈ ਪੰਤਾਲੀ ਲੱਖ ਰੁਪਏ ਦੇ ਲੱਗਦੇ ਆ ਕਿ ਲਾਗਤ ਨਾਲ ਬਣਨੀ ਹੈ, ਜਿਹਦੇ ਵਿੱਚ ਇੱਕ ਪਾਰਟ ਹੋਰ ਨਾਲ ਬਣਨਾ ਤੁਹਾਡੇ ਪੂਰੀ ਵਾਲੇ ਗੁਰਦੁਆਰੇ ਤੋਂ ਲੈ ਕੇ ਚੰਦਰ ਨਗਰ ਤੱਕ ਦੋ ਤਿੰਨ ਜਗ੍ਹਾ ਤੇ ਪਾਰਟ ਹੈਗਾ, ਉਹ ਬਣਨਾ। ਇੱਕ ਜਗ੍ਹਾ ਤੇ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਸ਼ਾਇਦ ਨਹੀਂ ਦੇਖਿਆ ਹੋਣਾ, ਇੱਕ ਪੋਰਸ਼ਨ ਜਿਹੜਾ ਉਹ ਖਾਲੀ ਪਿਆ, ਪ੍ਰਾਪਰਟੀ ਜਿਹੜੀ ਸਰਕਾਰੀ ਹੈ, ਪ੍ਰਾਈਵੇਟ ਪ੍ਰਾਪਰਟੀ ਹੈ, ਅਸੀਂ ਉਹਦਾ ਵੀ ਹੱਲ ਕਰ ਰਹੇ ਹਾਂ। ਉਹ ਉਹਦੇ ਕੋਲੋਂ ਖਰੀਦਾਂਗੇ ਜਾਂ ਉਹਦੀ ਬਦਲੇ ਉਹਨੂੰ ਜਗ੍ਹਾ ਦੇਵਾਂਗੇ, ਉਹ ਵੀ ਨਾਲ ਹੀ ਬਣਾ ਦੇਣੀ ਹੈ।
ਤੁਸੀਂ ਇਸ- ਇਹ ਠੀਕ ਹੈ, ਅ, ਸੜਕਾਂ ਦਾ ਹੋਏਗਾ, ਲੇਕਿਨ ਜਿਹੜੀ ਸੀਵਰੇਜ ਦੀ ਅ, ਜਾਮ ਦੀ ਪ੍ਰੋਬਲਮ ਆ ਰਹੀ ਹੈ, ਓਵਰਫਲੋ ਦੀ ਪ੍ਰੋਬਲਮ ਆ ਰਹੀ ਹੈ, ਉਹਦਾ ਸੋਲੂਸ਼ਨ ਕਦੋਂ ਹੋਏਗਾ?
ਉਹਦਾ ਨਾਲ ਹੀ ਸੋਲੂਸ਼ਨ, ਸਾਡੇ ਅਫਸਰ ਨਾਲ ਆ ਗਏ ਹੈ, ਟੋਟਲੀ ਚੈੱਕ ਕਰਕੇ ਤੇ ਬਣਾਵਾਂਗੇ ਤਦ ਜਦ ਤੱਕ ਸਾਡਾ ਸੀਵਰ ਦਾ, ਸਟੋਮ ਸੀਵਰ ਦਾ ਹੱਲ ਨਹੀਂ ਹੋ ਜਾਂਦਾ।
ਨਹੀਂ, ਬਾਕੀ ਵਿਰੋਧੀ ਤਾਂ ਇਹ ਕਹਿੰਦੇ ਤੁਸੀਂ ਅ, ਗੰਦੇ ਨਾਲੇ ਦਾ ਹੈਗਾ ਪ੍ਰੋਪਰ ਹੱਲ ਹੀ ਨਹੀਂ ਅਗਰ ਉਹਨੂੰ ਕੱਢ ਰਹੇ ਹੈਗੇ ਤਾਂ ਕਿੱਦਾਂ ਸੜਕਾਂ ਦੇ ਨਾਲ?
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਡਿਬੇਟ ਕਰਾ ਲਓ ਨਾ ਯਾਰ, ਆਪਾਂ ਗੱਲ ਕਰਦੇ ਆਂ, ਗੱਲ ਨੂੰ ਸਿਰੇ ਲਾਇਆ ਕਰੋ। ਜਿਹੜਾ ਬੰਦਾ ਤੁਹਾਨੂੰ ਕਹਿੰਦਾ ਉਹਦਾ ਬਾਈ ਨੇਮ ਨਾ ਲਓ, ਮੈਂ ਉਹਨੂੰ ਫੋਨ ਤੇ ਰਿਕੁਐਸਟ ਕਰਨਾ ਵੀ ਇੱਥੇ ਆ ਜਾ, ਆਪਾਂ ਡਿਬੇਟ ਕਰਦੇ ਹਾਂ। ਸਾਢੇ ਤਿੰਨ ਸਾਲ ਤੋਂ ਪੱਕੀ ਫੋਕ ਲਾਈਨ ਮਸ਼ੀਨ ਇਸ ਦਰਿਆ ਤੇ ਹੈ। ਜੇ ਫੋਕ ਲਾਈਨ ਮਸ਼ੀਨ ਨਾ ਲੱਗੀ ਹੁੰਦੀ ਤੇ ਅੱਜ ਬਹੁਤ ਬੁਰਾ ਹਾਲ ਹੁੰਦਾ। ਅੱਜ ਜੇ ਲੋਕਾਂ ਦੇ ਘਰ ਬੱਚੇ ਆ, ਪੰਜ ਪੰਜ ਫੁੱਟ ਰੋਡ ਤੋਂ ਪਾਣੀ ਹਾਈਟ ਤੇ ਚੱਲ ਰਿਹਾ ਸੀ, ਪੰਜ ਫੁੱਟ ਹਾਈਟ ਤੇ, ਤੇ ਪਾਣੀ ਬਾਹਰ ਨਹੀਂ ਆਇਆ। ਔਰ ਸਾਡੀਆਂ ਜਿਹੜੀਆਂ ਬਣਾਈਆਂ ਦੁਬਾਰਾ ਦੋ ਦੋ ਢਾਈ ਢਾਈ ਫਿਰ ਹਾਲੇ ਵੀ ਉੱਚੀਆਂ ਸੀਗੀਆਂ। ਜੇ ਆਪਾਂ ਦਰਿਆ ਤੇ ਖੜ੍ਹ ਕੇ ਦੇਖਦੇ ਸੀ ਨਾ, ਪਾਣੀ ਸਾਡੇ ਬਰਾਬਰ ਚੱਲਦਾ ਸੀ। ਇਸ ਕਰਕੇ ਸਾਨੂੰ ਆਪਣੇ ਕੰਮ ਤੇ ਲੋਕਾਂ ਦੇ ਸਾਥ ਤੇ ਮਾਣ ਹੈ। ਬਾਕੀ ਵਿਰੋਧੀਆਂ ਨੇ ਤੇ ਬੋਲੀ ਜਾਣਾ ਭਾਜੀ, ਉਹ ਤਾਂ
ਨਹੀਂ, ਨਜ਼ਰ ਤਾਂ ਨਹੀਂ ਲੱਗੀ ਕਿਤੇ ਬਾਰ-ਬਾਰ ਜਿਹੜਾ ਚਲਾਇਆ ਆਪਾਂ ਇੱਕ ਹਜ਼ਾਰ ਕਰੋੜ ਦੀ ਨਿਗਰ ਅ, ਨਗਰ ਨਿਗਮ ਇੱਕ ਹਜ਼ਾਰ ਕਰੋੜ ਦੀ, ਉਹ ਨਜ਼ਰ ਤਾਂ ਨਹੀਂ ਲੱਗੀ?
ਨਹੀਂ ਨਹੀਂ ਨਜ਼ਰ ਨਹੀਂ ਲੱਗਦੀ ਹੁੰਦੀ। ਇਹ ਤਾਂ ਲੋਕਾਂ ਦੀਆਂ ਤਾਂ ਚਾਵਾਂ ਤੇ ਖੁਸ਼ੀਆਂ ਜਿਹੜੀਆਂ ਦੋ ਤਿੰਨ ਇਹੋ ਜਿਹੇ ਲੋਕ ਹੁੰਦੇ ਨੇ, ਉਹਨਾਂ ਸਾਡੇ ਸਿਰ ਤੇ ਅਸਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਬੋਲਣਾ, ਅਸੀਂ ਸੁਣਨਾ, ਪਬਲਿਕ ਨੇ ਸੁਣਨਾ, ਪਬਲਿਕ ਉਹਦਾ ਰਿਜ਼ਲਟ ਕੱਢ ਲੈਂਦੀ ਹੈ। ਇਹ ਨਕਾਰੇ ਹੋਏ ਨੇ, ਪਬਲਿਕ ਨੂੰ ਪਤਾ ਇਹ ਨਕਾਰੇ ਹੋਏ ਨੇ, ਉਹਨਾਂ ਕੋਲ ਹੋਰ ਕੁਝ ਨਹੀਂ ਹੈ। ਹੁਣ
ਚਲੋ ਜੋ ਤੁਹਾਡੇ ਕੋਲ ਆ ਉਹ ਦੱਸੋ ਕਿ ਤੁਹਾਡਾ ਏਰੀਆ ਹੀ ਅਗਰ ਮੈਂ ਗੱਲ ਕਰਾਂ ਤਾਂ ਇੱਥੇ ਕਿੰਨਾ ਤੁਹਾਨੂੰ ਲੱਗਦਾ ਹੈਗਾ ਕਿ ਬਜਟ ਚਾਹੀਦਾ ਹੋਵੇਗਾ ਪ੍ਰੋਪਰ ਇਹਨੂੰ ਠੀਕ ਕਰਨ ਲਈ ਇੱਕ ਹਜ਼ਾਰ ਦੇ ਵਿੱਚੋਂ ਆਪਣੇ ਕੋਲ ਚਾਰ ਆਪਣੇ ਕੋਲ
ਦੇਖੋ, ਮੇਰੀ ਗੱਲ ਸੁਣੋ, ਮੈਂ ਆਪਣੇ ਮੇਅਰ ਮੈਡਮ ਮੇਰੇ ਨਾਲ ਖੜੇ ਆ ਕਿ ਮੇਰਾ ਹਲਕਾ ਟੋਟਲੀ ਇੱਕ ਸੌ ਇੱਕ ਪਰਸੈਂਟ ਪਾਸ ਹੋ ਚੁੱਕਿਆ।
ਬਾਕੀ ਦੇ
ਬਾਕੀ ਛੇ ਹਲਕੇ ਨੇ, ਪੰਜ ਨੇ, ਉਹਨਾਂ ਦੇ ਵੀ ਕੰਮ ਲੱਗੇ ਹੋਏ ਨੇ, ਉਹ ਵੀ ਨਿਕਲ ਜਾਣੇ ਆ। ਮੇਰੇ ਹਲਕੇ ਦੇ ਕੰਮ ਕੋਈ ਇੱਕ ਅੱਧਾ ਰਹਿ ਗਿਆ।
ਇੱਕ ਹਜ਼ਾਰ ਚ ਸਰ ਜੂਗਾ ਇਹ ਦੱਸੋ।
ਮੇਰੇ ਸਾਰੇ ਪਹਿਲਾਂ ਆਲਰੇਡੀ ਮੈਂ ਕਰਾਈ ਲਿਆ ਹੋਇਆ ਜੀ, ਮੇਰੇ ਪਾਸ ਨੇ ਬ੍ਰਦਰ, ਮੈਨੂੰ ਜਿਹੜਾ ਮਿਲੇ ਗੋਡ ਗਿਫਟ ਮਿਲੇਗਾ ਮੈਡਮ।
ਤੇ ਮੇਰੇ ਨਾਲ ਇੰਦਰਜੀਤ ਕੌਰ ਮੈਮ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਣਾ। ਇੱਕ ਮਿੰਟ ਮੈਮ, ਮੈਮ ਇੱਕ ਮਿੰਟ ਰੁਕ ਜਾਓ ਜਰਾ ਪਲੀਜ਼। ਨਹੀਂ ਨਹੀਂ, ਅੰਦਰ ਬੈਠ ਕੇ ਨਹੀਂ ਕਰਨਾ ਵੀਰਾ ਜੀ, ਅਗਰ ਮੈਂ ਇੰਟਰਵਿਊ ਛੱਡ ਦੂੰਗਾ। ਨਹੀਂ, ਬਿਲਕੁਲ ਨਹੀਂ, ਇੱਥੇ ਹੀ ਹੋਏਗੀ ਬਾਈਟ।
ਇੱਕ ਮਿੰਟ।
ਰੋਲ ਕਰੋ। ਹਾਂਜੀ, ਮੇਰੇ ਨਾਲ ਮੇਅਰ ਮੈਮ ਇੰਦਰਜੀਤ ਕੌਰ ਮੌਜੂਦ ਹੈ। ਮੈਮ, ਸ਼ੁਰੂਆਤ ਹੋ ਗਈ ਹੈ ਸੜਕਾਂ ਦੀ, ਲੱਗਦਾ ਹੈਗਾ ਕਿ ਇੱਥੋਂ ਸ਼ੁਰੂਆਤ ਦੇ ਨਾਲ ਪੂਰੇ ਲੁਧਿਆਣੇ ਦਾ ਜੋ ਹਾਲ ਹੈ ਸਾਰੇ ਪਾਸੇ ਸੁਧਾਰ ਦੇਖਣ ਨੂੰ ਮਿਲੇਗਾ?
ਦੇਖੋ, ਬੂੰਦ ਬੂੰਦ ਦੇ ਨਾਲ ਸਾਗਰ ਭਰਦਾ। ਸ਼ੁਰੂਆਤ ਕਿਸੇ ਇੱਕ ਜਗ੍ਹਾ ਤੋਂ ਕਰਨੀ ਪੈਂਦੀ ਹੈ। ਜੇ ਅਸੀਂ ਕਹੀਏ ਕਿ ਸਾਰੇ ਹੀ ਕਾਰਜ ਇੱਕ ਵਾਰ ਦੇ ਵਿੱਚ ਹੋ ਜਾਣ, ਇਹ ਮੁਮਕਿਨ ਨਹੀਂ ਹੈ। ਸੋ ਅੱਜ ਜਿਸ ਤਰ੍ਹਾਂ ਹੀ ਮੌਸਮ ਠੀਕ ਹੋਇਆ, ਇਸ ਤੋਂ ਪਹਿਲਾਂ ਵੀ Ludhiana ਵਾਸੀਆਂ ਨਾਲ ਵਾਅਦਾ ਕੀਤਾ ਸੀ ਵੀ ਜਿੱਦਾਂ ਹੀ ਮੌਸਮ ਬਦਲੇਗਾ, ਅਸੀਂ ਉਹਨਾਂ ਦੀ ਸੇਵਾ 'ਚ ਉੱਦਾਂ ਹੀ ਹਾਜ਼ਰ ਹਾਂ। ਪਿਛਲੇ ਦੋ ਦਿਨ ਤੋਂ ਲਗਾਤਾਰ ਜਿਹੜੀਆਂ ਜਿਹੜੀਆਂ ਸੜਕਾਂ ਤੇ ਪੈਚ ਵਰਕ ਦੀ ਜ਼ਰੂਰਤ ਸੀ, ਉੱਥੇ ਪੈਚ ਵਰਕ ਹੋ ਰਿਹਾ। ਔਰ ਇਹ ਜਿਹੜੀ ਹੈਬੋਵਾਲ ਦੀ ਰੋਡ ਹੈ, ਇਹ ਦੋ ਹਜ਼ਾਰ ਸੋਲਾਂ ਦੀ ਬਣੀ ਹੋਈ ਹੈ। ਇਸ ਤੋਂ ਬਾਅਦ ਦੋ ਵਾਰੀ ਇੱਥੇ ਪੈਚ ਵਰਕ ਹੋ ਗਿਆ, ਪਰ ਜੋ ਇਹਦੀ ਰੋਡ ਦੀ ਡਿਮਾਂਡ ਹੈ, ਉਹ ਆਰਐਮਸੀ ਰੋਡ ਦੀ ਡਿਮਾਂਡ ਹੈ, ਕਿਉਂਕਿ ਇਹ ਰੋਡ ਬਹੁਤ ਚੱਲਦੀ ਹੈ, ਪਹੁੰਚ ਮਾਰਗ ਗਿਆ। ਸੋ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਇੱਥੇ ਰੋਡ ਜਾਲੀਆਂ ਸਮੇਤ ਸਟਾਰਮ ਸੀਵਰ ਜਾਂ ਜੋ ਵੀ ਇੰਤਜ਼ਾਮ ਕਰਨੇ, ਉਹਨਾਂ ਨਾਲ ਕਰਕੇ ਆਰਐਮਸੀ ਦੀ ਇਹ ਰੋਡ ਜਿਹੜੀ ਹੈ ਪੰਦਰਾਂ ਦੀ ਲਾਗਤ ਨਾਲ ਤਿਆਰ ਮਿਲੇਗੀ ਜੀ।
ਬਿਲਕੁਲ ਠੀਕ ਹੈ, ਲੇਕਿਨ ਜਿਹੜੀਆਂ ਹੁਣ ਲਿੰਕ ਰੋਡ ਹੈਗੀਆਂ ਨੇ ਜਾਂ ਕਹੀਏ ਕਿ ਬਹੁਤ ਸਾਰੇ ਪੌਸ਼ ਏਰੀਆਜ਼ ਦੀ ਤੱਕ ਦੀ ਵੀ ਸੜਕਾਂ ਟੁੱਟੀਆਂ, ਤੁਹਾਡੇ ਖੁਦ ਦੀ ਕੰਸਟੀਚੁਐਂਸੀ ਅਗਰ ਮੈਂ ਗੱਲ ਕਰਾਂ ਤਾਜਪੁਰ ਟਿੱਬਾ ਰੋਡ, ਉਧਰ ਵੀ ਬਹੁਤ ਬੁਰਾ ਹਾਲ ਹੈ, ਤੇ ਇਹ ਹਾਲਾਤ ਕਦੋਂ ਤੱਕ ਸੁਧਰਦੇ ਦਿਖਣਗੇ? ਸਭ ਤੋਂ ਬੜੀ ਗੱਲ ਕਿ ਸ਼ਹਿਰ ਦੇ ਵਿੱਚ ਸੈਨੀਟਾਈਜੇਸ਼ਨ ਕਦੋਂ ਤੋਂ ਸ਼ੁਰੂ ਹੋ ਜਾਏ?
ਮੈਂ ਤੁਹਾਡੇ ਧਿਆਨ 'ਚ ਲਿਆਦਾ, ਜਿੱਥੇ ਟਿੱਬਾ ਰੋਡ ਦੀ ਤੁਸੀਂ ਗੱਲ ਕਰ ਰਹੇ ਹੋ, ਮਾਇਆਪੁਰੀ ਰੋਡ ਤੋਂ ਲੈ ਕੇ ਬਿਲਕੁਲ ਅੰਦਰ ਸੁਭਾਸ਼ ਨਗਰ ਤੱਕ ਉਸ ਰੋਡ ਦਾ ਉਦਘਾਟਨ ਤੱਕ ਹੋ ਚੁੱਕਾ ਹੈ। Work order, everything has been issued. Road ਜਾਲੀਆਂ ਤੱਕ ਉੱਥੇ ਸ਼ੁਰੂ ਹੋ ਗਿਆ ਸੀ, ਪਰ ਬਰਸਾਤ ਦਾ ਮੌਸਮ ਹੋਣ ਕਰਕੇ ਉਹਨੂੰ ਰੋਕਣਾ ਪਿਆ, ਥੋੜਾ ਡਿਲੇ ਕਰਨਾ ਪਿਆ। ਦੂਸਰਾ, ਜਿਹੜੀ ਤੁਸੀਂ ਕੰਮ ਗੱਲ ਕਰ ਰਹੇ ਹੋ ਵੀ ਤਾਜਪੁਰ ਰੋਡ ਜਾਂ ਕਿਸੇ ਵੀ ਹੋਰ, ਤੁਸੀਂ ਦੇਖੋਗੇ ਆਉਣ ਵਾਲੇ ਦੋ ਤੋਂ ਢਾਈ ਤਿੰਨ ਮਹੀਨੇ ਦੇ ਅੰਦਰ ਅੰਦਰ ਜਿੰਨੀਆਂ ਵੀ ਇਹ ਮੇਨ ਰੋਡਸ ਪਹੁੰਚ ਮਾਰਗ ਨੇ, ਤੁਹਾਨੂੰ ਸਾਰੀਆਂ ਕੰਪਲੀਟ ਮਿਲਣਗੀਆਂ। ਬਾਕੀ ਅਗਰ ਤੁਹਾਡੇ ਮਾਧਿਅਮ ਰਾਹੀਂ ਕੋਈ ਹੋਰ ਵੀ ਪਤਾ ਲੱਗੇਗਾ, ਡਿਵੈਲਪਮੈਂਟ ਦੇ ਕਾਰਜ ਨੂੰ ਅਸੀਂ ਕਿਤੇ ਪਿੱਛੇ।
ਨੈਸ਼ਨਲ ਨੈਸ਼ਨਲ ਹਾਈਵੇ ਦੇ ਨਾਲ ਭੁੱਲਾ ਜੀ ਨੇ ਵੀ
ਜੀ ਮੀਟਿੰਗ ਹੋਈ ਸੀ, ਮੇਰੀ ਵੀ ਬਕਾਇਦਾ ਮੀਟਿੰਗ ਹੋਈ ਹੈ ਨੈਸ਼ਨਲ ਹਾਈਵੇ ਵਾਲਿਆਂ ਨਾਲ, ਔਰ ਉਹਨਾਂ ਨੂੰ ਵੀ ਕੱਲੀ ਕੱਲੀ ਚੀਜ਼ ਦਿਖਾਈ ਗਈ ਹੈ। ਤੇ ਤੁਸੀਂ ਦੇਖਿਆ ਹੋਊਗਾ ਸ਼ੇਰਪੁਰ ਚੌਂਕ ਦੇ ਵਿੱਚ ਵੀ ਕੱਲ ਵੀ ਪੈਚ ਵਰਕ ਹੋ ਰਿਹਾ ਸੀ, ਉੱਥੇ ਉਹ ਟੋਏ ਭਰੇ ਜਾ ਰਹੇ ਸੀ। ਕਾਰਪੋਰੇਸ਼ਨ ਆਪਣੇ ਬਿਹਾਫ ਤੇ ਵੀ ਕੰਮ ਕਰ ਰਹੀ ਹੈ ਔਰ ਨੈਸ਼ਨਲ ਹਾਈਵੇ ਨੂੰ ਵੀ ਮੈਂਡੇਟਰੀ ਕੀਤਾ ਗਿਆ ਕਿ ਜਿਹੜਾ ਵੀ ਉਹ ਆਪਣਾ ਡਰੇਨੇਜ ਦਾ ਕੰਮ ਹੈ, ਉਹਨੂੰ ਵੀ ਕਰਦੇ ਰਹਿਣ, ਔਰ ਉਸ ਤੋਂ ਇਲਾਵਾ ਜਿੱਥੇ ਕਿਤੇ ਪੈਚ ਵਰਕ ਦੀ ਜ਼ਰੂਰਤ ਹੈ, ਉਹਨਾਂ ਨੂੰ ਰਿਟਨ ਦੇ ਵਿੱਚ ਐਪਲੀਕੇਸ਼ਨ ਲੈਟਰ ਵੀ ਚਲੀ ਗਈ ਹੈ। ਔਰ ਬਹੁਤ ਜਲਦੀ ਅਸੀਂ ਉਮੀਦ ਕਰਦੇ ਹਾਂ ਕਿ ਨੈਸ਼ਨਲ ਹਾਈਵੇ ਵੱਲੋਂ ਵੀ ਸਾਨੂੰ ਕੋਆਪਰੇਸ਼ਨ ਮਿਲੇਗੀ ਔਰ Ludhiana ਵਾਕਈ ਇੱਕ ਸੈਨੀਟਾਈਜ਼ਡ ਮਿਲੇਗਾ। ਧੰਨਵਾਦ ਜੀ।
ਮੈਮ। ਤਾਂ ਇਸ ਵਕਤ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ। ਮੁੱਦਾ ਇਹ ਨਹੀਂ ਹੈ ਕਿ ਸ਼ੁਰੂਆਤ ਕਿੱਥੋਂ ਹੁੰਦੀ ਹੈ, ਮੁੱਦਾ ਇਹ ਹੈ ਕਿ ਕਿਆ ਵਾਕਈ ਜੋ ਸੜਕਾਂ ਦੀ ਹਾਲਤ ਇਸ ਵਕਤ Ludhiana ਦੀ ਹੋ ਚੁੱਕੀ ਹੈ, ਕਿ ਉੱਥੇ ਪ੍ਰੋਪਰ ਢੰਗ ਦੇ ਨਾਲ ਸੜਕਾਂ ਨਵੀਆਂ ਬਣਨਗੀਆਂ, ਪੈਚ ਵਰਕ ਕੀਤਾ ਜਾਏਗਾ, ਔਰ ਜਿੱਥੇ ਜਿੱਥੇ ਪਾਣੀ ਦੀ ਨਿਕਾਸੀ ਕਰਨਾ ਜ਼ਰੂਰੀ ਹੈ, ਜਿੰਨਾ ਕਰਕੇ ਸੜਕਾਂ ਟੁੱਟਦੀਆਂ ਨੇ, ਉਹਦਾ ਹੱਲ ਕਰਕੇ ਨਿਰਮਾਣ ਕਰਵਾਇਆ ਜਾਏਗਾ, ਜਾਂ ਫਿਰ ਸਿਰਫ ਵਾਅਦਿਆਂ ਤੱਕ ਔਰ ਇਹਦੇ ਉਦਘਾਟਨਾਂ ਤੱਕ ਹੀ ਦੇਖਣ ਨੂੰ ਮਿਲੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.